ਧਰਮ ਕਰੁਣਾ ਦੇਖ ਦੇਸ ਭੇਸ ਜਤਨ ਰੂਪ ਰੂਚਨਾ ਰਾਗ ਚਤਰ ਤਤਰ ਦਿਸਾ ਵਿਸਾ ਉਪਜੋ ਰਾਜ। ਨਾਮ ਕਾਮਣੀ ਤੇ ਕਾਮ ਨ ਜਾਇ ਸਿਰ ਮਨ ਪਵਿੱਤਰ ਮਨ ਸਦਾਇ ਮਨ ਸਦਾ ਏਕ ਮੂਰਤਾਂ ਅਨੇਕ ਦਰਸ਼ਨ ਕੀਨ ਰੂਪਾਂ ਅਨੇਕ ਖੇਲ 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 ਖੇਲਨ ਅਤਿ ਸੁਖ ਦੇਖ। ਦੇਵ ਵੇਵ ਨਾ ਜਾਣੀ ਜੇ ਵੇਦ ਕਤੇ ਰੂਪ ਰੰਗ ਨਾ ਜਤ ਪਾਸੋ ਜਾਣੀ ਕੀ ਜੀਵ ਕਾ ਮਤ ਨਾ ਜਤ ਜਤ ਜਨ ਮਨ ਦੀ ਚਤਰ
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅਸੀਂ ਚੱਲੇ ਹਾਂ ਜੀ ਸਕੂਲ। ਮੰਮਾ ਨੇ ਕਿਸੇ ਦਾ ਬੈਗ ਚੱਕ ਲਿਆ, ਨੇਲਸ ਨੂਲ ਕੱਟ ਕਰਕੇ ਹਟੇ ਸੀ। ਮੇਰੇ ਵੱਡੇ ਬਹੁਤ ਹੋਏ ਸੀ, ਮੈਨੂੰ ਪਤਾ ਹੀ ਨਹੀਂ ਕਿਦੋਂ ਵੱਡੇ ਹੋ ਗਏ। ਹੁਣ ਬੈਗ ਲੈ ਕੇ ਚੱਲੇ ਆ ਤੇ ਮੰਮਾ ਬਣਾ ਰਿਹਾ ਚੌਲ, ਤੇ ਅੱਜ ਫਿਰ ਚੌਲ ਇੰਜੋਏ ਕਰਾਂਗੇ ਸਕੂਲੇ। ਓਹੋ, ਮੈਂ ਤਾਂ ਪੁੱਠੇ ਹੱਥ ਪਿਆ। ਹੁਣ ਅਸੀਂ ਰੋਟੀ ਰੋਟੀ ਪਾਵਾਂਗੇ ਤੇ ਕਰਾਂਗੇ ਕੰਮ। ਆ ਰਹੇ ਮੰਮਾ ਤੇ ਅਸੀਂ ਚੱਲੇ।
ਬਸ।
ਸੋ ਚੱਲੇ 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 ਚੱਲੇ।
ਠੰਡਾ ਹੀ ਆ।
ਆਈ ਮੇਰੀ ਮੰਮਾ, ਮੰਮਾ। ਓਹੋ, ਆ ਰਹੀ ਮੇਰੀ ਮੰਮਾ।
ਨੂਰੀ, ਤੂੰ ਖਾਣੇ ਚਾਵਲ?
ਉਹ ਕਿੱਥੇ ਗਈ ਮੰਮਾ? ਓਹੋ, ਆ ਤਾਂ ਦੀਦੀ ਆ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ? ਠੀਕ ਠਾਕ ਹੋ? ਵਾਹਿਗੁਰੂ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਬੱਚਿਆਂ ਨੂੰ ਭੇਜਤਾ ਸਕੂਲ ਅਤੇ ਉਸ ਤੋਂ ਬਾਅਦ ਕੁੱਕੜ ਛੱਡੇ ਸੀ, ਉਹ ਵੀ ਤਾੜਤੇ ਆ। ਅਤੇ ਹੁਣ ਆਪਾਂ ਲੱਗੇ ਹਾਂ ਬੋਕਰ ਮਾਰਨ ਵਿਹੜੇ ਵਿੱਚ। ਅਤੇ ਇਹ ਨਾ ਥਾਂ ਬੜਾ ਪੱਟਿਆ ਜਾਂਦਾ, ਤਾਂ ਟਰੈਕਟਰ ਦੀ ਆਵਾਜਾਈ ਹੋ ਜਾਂਦੀ ਹੈ, ਕੱਚਾ ਥਾਂ ਏ। ਅਤੇ ਸਰਦੀਆਂ 'ਚ ਆ ਕੇ ਤਾਂ ਇਹਦਾ ਜ਼ਿਆਦਾ ਹੀ ਬੁਰਾ ਹਾਲ ਹੋ ਜਾਂਦਾ, ਉਫਣਿਆ ਜਿਹਾ ਰਹਿੰਦਾ। ਅਤੇ ਕਾਹਲੀ ਹੁੰਦੀ ਆ ਬਸ ਕੰਮਾਂ ਕਾਰਾਂ 'ਚ, ਉਦੋਂ ਕਾਹਲੀ ਨਾਲ ਵੀ ਸੁੰਬਰ ਲਈਦਾ, ਉਦੋਂ ਖੜ੍ਹ ਖੁੜ ਕੇ ਵੀ ਸੁੰਬਰ ਲਈਦਾ। ਅਤੇ ਅੱਜ ਮੈਂ ਸੋਚਿਆ ਚੱਲ ਬੈਠ ਕੇ ਬੋਕਰ ਮਾਰਾਂ ਸਵਾਰ ਕੇ। ਅਤੇ ਕੂੜਾ ਕਾਫੀ ਬਣ ਜਾਂਦਾ। ਇੱਕ ਤਾਂ ਆਹ ਫੁੱਲ ਆ ਜਿਹੜਾ, ਇਹਦੇ ਫੁੱਲ ਬਹੁਤ ਡਿੱਗਦੇ ਆ, ਸੋਹਣੇ ਵੀ ਬਹੁਤ ਲੱਗਦੇ ਆ। ਅਤੇ ਕੁਛ ਕੁੱਕੜ ਆ, ਤੁਹਾਨੂੰ ਪਤਾ ਹੀ, ਉਹ ਗੰਦ ਪਾ ਦਿੰਦੇ ਆ, ਬਿੱਠਾਂ ਕਰਤੀਆਂ ਉਹ ਥਾਂ ਨੂੰ ਐਂ ਪੱਟਦੇ ਰਹਿੰਦੇ ਆ, ਫਰੋਲਾਂ ਫਰਾਲੀਆਂ ਬਹੁਤ ਕਰਦੇ ਰਹਿੰਦੇ ਆ। ਅਤੇ ਤਾਂ ਕਰਕੇ ਚੱਲ ਹੁਣ ਆਪਾਂ ਲੱਗੇ ਸੀ ਬੋਕਰ ਮਾਰਨ। ਬਾਕੀ ਕਿਹੜਾ ਹੁਣ ਇੰਨੀ ਗਰਮੀ ਹੈਗੀ ਆ, ਹੁਣ ਤਾਂ ਬਾਰਾਂ ਵਜੇ ਤਾਈਂ ਵੈਸੇ ਵੀ ਤੁਰੇ ਫਿਰੀ ਦਾ ਕੋਈ ਨਹੀਂ ਮਹਿਸੂਸ ਹੁੰਦਾ, ਠੰਡ ਹੈਗੀ ਆ ਹੁਣ ਤਾਂ। ਗਰਮੀ 'ਚ ਥੋੜ੍ਹਾ ਜਿਹਾ ਹੋ ਜਾਂਦਾ ਵੀ ਜਲਦੀ ਜਲਦੀ ਨਿਬੜ ਜਾਵੇ, ਖਾਸ ਕਰਕੇ ਬੋਕਰ ਦਾ। ਧੁੱਪ ਚੜ੍ਹ ਜਾਂਦੀ ਫਿਰ ਵੱਜਦੀ ਨਹੀਂ ਗੀ, ਪਰ ਸਰਦੀ 'ਚ ਨਹੀਂ ਔਖੀ ਲੱਗਦੀ ਗੀ।
ਬੱਚੇ ਵੀ ਜਿੰਨਾ ਚਿਰ ਸਕੂਲ ਨਹੀਂ ਜਾਂਦੇ, ਓਨਾ ਟਾਈਮ ਕੰਮ ਨਹੀਂ ਨਿਬੜਦਾ ਗਾ। ਉਹਨਾਂ ਨੂੰ ਜਲਦੀ ਉਠਾ ਦਈਦਾ। ਵੈਸੇ ਹੁਣ ਛੇ ਵਜੇ ਉੱਠ ਕੇ ਪ੍ਰਭ ਨਹਾ ਲੈਂਦਾ, ਵੈਨ ਸਾਢੇ ਸੱਤ ਆਉਂਦੀ ਆ। ਜਾਂ ਮੀਤ ਕਹਿੰਦੀ ਆ ਵੀ ਮੈਂ ਨਹਾਉਣਾ ਪਹਿਲਾਂ, ਕਾਫੀ ਪਾਣੀ ਨਾਲ ਨਹਾਉਣਾ ਮੰਮਾ, ਗਰਮ ਗਰਮ ਪਾਣੀ ਨਾਲ ਅਸੀਂ। ਅਤੇ ਫਿਰ ਇੱਕ ਜਣਾ ਪਹਿਲਾਂ ਨਹਾ ਲੈਂਦਾ, ਉਹ ਕਾਫੀ ਟਾਈਮ ਲਾ ਦਿੰਦਾ। ਟੱਬ ਭਰਿਆ ਹੋਵੇ ਗਰਮ ਪਾਣੀ ਦਾ ਕਹਿੰਦੇ ਆ। ਇਹ ਥੋੜ੍ਹਾ ਜਿਹਾ ਮੇਰੇ ਵਾਂਗੂ ਜ਼ਿਆਦਾ ਗਰਮ ਪਾਣੀ ਨਾਲ ਨਹਾਉਂਦੇ, ਮੈਂ ਵੀ ਥੋੜ੍ਹਾ ਜਿਹਾ ਜ਼ਿਆਦਾ ਨਾਲ ਹੀ ਨਹਾਉਂਦੀ ਹਾਂ। ਕੋਸੇ ਜਿਹਾ ਨਹੀਂ ਨਾ ਮੇਰੇ ਤੋਂ ਨਹਾਤਾ ਜਾਂਦਾ। ਅਤੇ ਤਾਂ ਕਰਕੇ ਹੁਣ ਪ੍ਰਭ ਨੂੰ ਹੁੰਦਾ ਵੀ ਨਹਾ ਲਾ। ਬਾਕੀ ਰਾਤਾਂ ਵੱਡੀਆਂ ਹੋ ਗਈਆਂ, ਜਲਦੀ ਸੌਂ ਜਾਂਦੇ, ਨੀਂਦ ਪੂਰੀ ਹੋ ਜਾਂਦੀ। ਗਰਮੀ 'ਚ ਰਾਤਾਂ ਵੀ ਛੋਟੀਆਂ ਹੁੰਦੀਆਂ, ਲੇਟ ਵੀ ਬਾਹਲਾ ਸੌਂਦੇ ਆ, ਦਸ ਸਾਢੇ ਦਸ ਕਰ ਦਿੰਦੇ ਰਾਤ ਨੂੰ ਵੀ, ਅਤੇ ਸਾਢੇ ਪੰਜ ਵਜੇ ਉਹਨਾਂ ਨੇ ਫੇਰ ਉੱਠਣਾ ਹੁੰਦਾ। ਅਤੇ ਆਪ ਨੂੰ ਵੀ ਹੁੰਦਾ ਵੀ ਕਿੰਨਾ ਕੁ ਹੁਣ ਹਨੇਰੇ ਉੱਠੀ ਚੱਲਾਂਗੇ। ਇਹਨਾਂ ਦੇ ਜਿੰਨਾ ਚਿਰ ਚਿਰ ਤੁਰਦੇ ਨੇ, ਉਨਾ ਚਿਰ ਕੋਈ ਕੰਮ ਨਹੀਂ ਨਿਬੜਦਾ ਗਾ। ਹੁਣ ਉੱਠ ਕੇ ਨਹਾ ਕੇ ਜਿਹੜਾ ਇੱਕ ਜਣਾ ਨਹਾ ਲੈਂਦਾ, ਫਿਰ ਦੂਸਰਾ ਦੋਨੇ ਦੁੱਧ ਪੀ ਲੈਂਦੇ ਆ। ਫਿਰ ਜਾਂਦੇ ਨੂੰ ਇੱਕ ਇੱਕ ਰੋਟੀ ਵੀ ਲਾਹ ਦਿੰਦੀ, ਉਹ ਵੀ ਖਾ ਜਾਂਦੇ ਆ। ਭੁੱਖ ਲੱਗੀ ਹੁੰਦੀ ਸਦਿਆਂ ਉੱਠੇ ਹੁੰਦੇ ਕਰਕੇ। ਪਹਿਲਾਂ ਤਾਂ ਦੁੱਧ ਹੀ ਮਸਾਂ ਪੀਤਾ ਜਾਂਦਾ ਸੀ, ਉਹਦੇ ਨਾਲ ਚਿੱਤ ਭਰ ਜਾਂਦਾ ਸੀ। ਹੁਣ ਦੁੱਧ ਮੈਂ ਸਦਿਆਂ ਕਰ ਦਿੰਦੀ ਹਾਂ ਉਠਾ ਕੇ ਉਹਨਾਂ ਨੂੰ। ਦੁੱਧ ਪੀ ਕੇ ਫਿਰ ਜਾਂਦੇ ਜਾਂਦੇ ਇੱਕ ਇੱਕ ਰੋਟੀ ਖਾ ਜਾਂਦੇ ਆ। ਐਂ ਜੇ ਹੁੰਦਾ ਚੱਲ ਗਰਮ ਗਰਮ ਰੋਟੀ ਖਾ ਜਾਂਦੇ ਆ, ਸਾਰੀ ਦਿਹਾੜੀ ਉਹ ਸਕੂਲ 'ਚ ਠੰਡੀ ਹੋ ਜਾਂਦੀ ਰੋਟੀ, ਉਹ ਕਿੱਥੇ ਉਹ ਗੱਲ ਬਣਦੀ ਆ। ਦਹੀਂ ਦੇ ਨਾਲ ਦੇ ਦਿੰਦੀ ਹੁੰਦੀ ਹਾਂ, ਚਾਹੇ ਥੋੜ੍ਹਾ ਥੋੜ੍ਹਾ ਖਾ ਲੈਣ, ਅੱਧੀ ਅੱਧੀ ਕੌਲੀ ਦਹੀਂ। ਉਹਦੇ ਨਾਲ ਪਰੌਂਠੇ ਬਣਾ ਦਿੰਦੀ ਹੁੰਦੀ ਹਾਂ। ਅੱਜ ਚੌਲ ਲੈ ਕੇ ਗਏ ਆ ਸਕੂਲ 'ਚ। ਕੱਲ੍ਹ ਹੀ ਕਹਿੰਦੇ ਸੀਗੇ, ਮੰਮਾ ਅਸੀਂ ਚੌਲ ਲੈ ਕੇ ਜਾਣੇ ਆ। ਫਿਰ ਮੀਤ ਨੂੰ ਤਾਂ ਹੀ ਆਲੂ ਮਟਰ ਦੀ ਸਬਜ਼ੀ ਨਾਲ ਭੇਜੇ ਆ। ਛੋਲੇ ਕਿਹਾ ਸੀ, ਮੇਰੇ ਯਾਦ ਨਹੀਂ ਰਿਹਾ। ਅਤੇ ਪ੍ਰਭ ਦਹੀਂ ਨਾਲ ਲੈ ਗਿਆ। ਉਹਨੂੰ ਸਬਜ਼ੀ ਦਾ ਘੱਟ ਹੁੰਦਾ, ਉਹਨੂੰ ਦਹੀਂ ਦਾ ਹੁੰਦਾ ਪ੍ਰਭ ਨੂੰ। ਮੀਤ ਨੂੰ ਥੋੜ੍ਹਾ ਜਿਹਾ ਸਬਜ਼ੀ ਦਾ ਜ਼ਿਆਦਾ ਕਰਦੀ ਆ, ਦਹੀਂ ਨਹੀਂ ਖਾ ਕੇ ਰਾਜੀ ਇੰਨਾ। ਆ ਕੇ ਵੀ ਕਹਿੰਦੀ ਸੀ ਮੈਂ ਤਾਂ ਚੌਲ ਹੀ ਖਾਣੇ ਆ ਸਕੂਲ ਤੋਂ।
ਜੀ ਅਗਲੇ ਦਿਨ ਦੀ ਵੀਡੀਓ ਆ, ਕੱਲ੍ਹ ਲੱਗੇ ਸੀ ਮਧਾਣੀ ਪਾਉਣ ਤੇ ਮੀਤ ਉਹਨਾਂ ਨੇ ਰੋਟੀ ਖਾ ਲੈਂਦੇ ਸੀ, ਪ੍ਰਭ ਜਸ ਦਹੀਂ ਨਾਲ ਖਾ ਜਾਂਦਾ।
ਨਮੋ ਮੰਤਰ ਮੰਤਰ ਨਮੋ ਜਪੈ ਜਪੈ ਨਮੋ ਗੁਰੂ ਮੰਤਰ ਪ੍ਰਕਾਸ਼ ਪ੍ਰਕਾਸ਼ ਗੁਰੂ ਨਿਵਾਸੀ।
ਮੈਂ ਚੱਲ ਜਲਦੀ ਜਲਦੀ ਪਹਿਲਾਂ ਤਾਂ ਕੋਈ ਖਾਸ ਕੰਮ ਤਾਂ ਨਿਬੜਦਾ ਨਹੀਂ ਹੈਗਾ ਜੀ।
ਸਦਾ ਸਜਦਾ ਸਦਾ ਕਰਤਾ
ਨਾ ਕੋਈ ਕੱਪੜੇ ਧੋਤੇ ਹੁੰਦੇ, ਨਾ ਕੋਈ ਮੁੱਕਰਦਾ, ਬਸ ਇਹੀ ਆ ਘਰ ਦਾ ਆਟਾ ਗੁੰਨ ਲਓ, ਭਾਂਡੇ ਠਿੱਕਰ ਮਾਂਜ ਕੇ ਇਹਨਾਂ ਨੂੰ ਪਾ ਦਈਦਾ।
ਕਰਤਾ ਪਾਲਨ ਸਦਾ
ਧੁੰਦ ਜਿਹੀ ਬਣੀ ਰਹਿੰਦੀ ਹੈ ਜੀ,
ਨਾਮ ਰਾਮ ਨਾਮ ਕਿਰਪਾਰੀ ਮਾਤਾ
ਇਸ ਕਰਕੇ ਕੋਈ ਖਾਸ ਕੰਮ ਨਹੀਂ ਨਿਬੜਦਾ
ਗੁਰੂ
ਇਹਨਾਂ ਦੇ ਜਾਣ ਤੋਂ ਬਾਅਦ ਤਾਂ ਮੈਨੂੰ ਐਂ ਹੁੰਦਾ ਇਹਨਾਂ ਦਾ ਆਹ ਨਾ ਰਹਿ ਜੇ, ਆਹ ਨਾ ਰਹਿ ਜੇ, ਬਸ ਇਹਨਾਂ ਇਹ ਚਲੇ ਜਾਣ ਸਕੂਲ, ਫਿਰ ਕਰ ਲੂੰਗੀ ਕੰਮ ਤਾਂ।
ਆਗਾਜੇ ਆਵਾਜੇ ਆਮੇ ਕਰਮਾ ਕਿਸਮਤ ਜਿਨਾ ਆਪਣੀ ਆਪਣਾ ਕਰਮ ਆਪੇ ਕਰਮਾਤੀ
ਇਹਨਾਂ ਨੂੰ ਉਠਾਉਣ ਉਠਾਉਣ 'ਤੇ ਵੀ ਟਾਈਮ ਲੱਗ ਜਾਂਦਾ। ਵੈਸੇ ਹੁਣ ਤਾਂ ਜਲਦੀ ਉੱਠ ਖੜ੍ਹਦੇ, ਨਹਾਉਣ ਦਾ ਕਰਕੇ ਇਹਨਾਂ ਨੂੰ ਜ਼ਿਆਦਾ ਹੁੰਦਾ ਵੀ ਜ਼ਿਆਦਾ ਪਾਣੀ ਡੁੱਲ ਕੇ ਨਹਾਈਏ ਚੰਗੀ ਤਰ੍ਹਾਂ ਗਰਮ ਗਰਮ ਪਾਣੀ ਨਾਲ। ਪਹਿਲਾਂ ਤਾਂ ਉੱਠਦੇ ਨਹੀਂ ਹੁੰਦੇ ਸੀ, ਰਾਤਾਂ ਗਰਮੀਆਂ 'ਚ ਛੋਟੀਆਂ ਹੁੰਦੀਆਂ ਕਰਕੇ। ਚਲੋ ਜੀ।
ਅੱਜ ਆਪਾਂ ਬਣਾਉਣੀਆਂ ਦਾਲ ਵਾਲੀਆਂ ਰੋਟੀਆਂ। ਰਾਤ ਦਾਲ ਬਣਾਈ ਸੀ ਮਿਕਸ, ਤੇ ਪ੍ਰਭਜਸ ਕਹਿੰਦਾ ਵੀ ਮੰਮਾ ਦਾਲ ਵਾਲੀਆਂ ਰੋਟੀਆਂ ਬਣਾ ਕੇ ਦਿਓ, ਉਹਨੂੰ ਬਹੁਤ ਪਸੰਦ ਹੈ। ਮੀਤ ਨੂੰ ਵੀ, ਪ੍ਰਭ ਨੂੰ ਤਾਂ ਖਾਸ ਹੀ ਜ਼ਿਆਦਾ ਪਸੰਦ ਹੈ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਦਾਲ ਵਾਲੀਆਂ ਬਣਾ ਦੂੰਗੀ। ਰਾਤ ਨੂੰ ਜਦੋਂ ਵੀ ਦਾਲ ਬਣਦੀ ਉਹਨੇ ਇਹੀ ਕਹਿਣਾ ਹੁੰਦਾ, ਮੰਮਾ ਦਾਲ ਰੋਟੀਆਂ ਵਿੱਚ ਪਾ ਕੇ ਦਿਓ ਸਾਨੂੰ, ਤਾਂ ਉਵੇਂ ਸਵਾਦ ਲੱਗਦੀ ਹੈ। ਤਾਂ ਕਰਕੇ ਫਿਰ ਮੈਂ ਇਹਨਾਂ ਨੂੰ ਰੋਟੀਆਂ 'ਚ ਪਾ ਦਿੰਦੀ ਹੁੰਦੀ, ਆਟਾ ਗੁੰਨ ਲੈਂਦੀ ਹੁੰਦੀ ਦਾਲ ਵਾਲਾ, ਖੁਸ਼ ਹੋ ਕੇ ਖਾ ਲੈਂਦੇ ਬੱਚੇ ਚਲੋ ਹੈ ਨਾ। ਅਤੇ ਜਾਂਦਿਆਂ ਨੂੰ ਵੀ ਲਾ ਦਿੰਦੀ ਹੁੰਦੀ, ਗਰਮ ਗਰਮ ਖਾ ਜਾਂਦੇ ਵਿਚਾਰੇ। ਹੁਣ ਥੋੜ੍ਹੇ ਜਿਹੇ ਵੈਨ ਲੇਟ ਹੋਣੇ ਕਰਕੇ ਸੌਖਾ ਹੋ ਗਿਆ, ਨਹੀਂ ਤਾਂ ਪਹਿਲਾਂ ਤਾਂ ਔਖਾ ਸੀਗਾ।
ਰੋਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਜੀ? ਠੀਕ ਠਾਕ ਹੋ? ਵਾਹਿਗੁਰੂ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਝਾੜੂ ਲਾ ਲਿਆ ਆਪਾਂ ਤੇ ਦੇਖਦੀ ਹਾਂ ਹੁਣ ਪੋਚਾ ਲਾਉਣੀ ਆ, ਪਸ਼ੂ ਵੀ ਬੰਨਣੇ ਆ। ਅੱਜ ਨਵਾਉਂਦੇ ਨੀਗੇ, ਅੱਜ ਧੁੰਦ ਦਾ ਦਿਖਾਉਂਦੇ। ਮੌਸਮ ਆ ਜਿਹੜਾ ਬਦਲ ਗਿਆ, ਰੋਜ਼ ਨਵਾਉਣ ਵਾਲਾ ਤਾਂ ਹੈ ਨੀਗਾ। ਇੱਥੇ ਵੀ ਮਾਰਦੇ ਹਾਂ ਬੋਕਰ ਆਪਾਂ।
ਘਰ ਦੇ ਨਿੱਕੇ ਨਿੱਕੇ ਕੰਮ ਆ ਜਿਹੜੇ, ਉਹਨਾਂ ਨੂੰ ਤਾਂ ਆਪਾਂ ਗਿਣਤੀ ਵਿੱਚ ਲੈਂਦੇ ਨਹੀਂ, ਪਤਾ ਨਹੀਂ ਕਿੰਨੇ ਕੁ ਬਣ ਜਾਂਦੇ ਆ। ਮੋਟੇ ਮੋਟੇ ਆਪਾਂ ਕੰਮ ਗਿਣ ਲੈਂਦੇ ਹਾਂ ਵੀ ਆਹ ਝਾੜੂ ਲਾ ਲਿਆ, ਪੋਚਾ ਲਾ ਲਿਆ, ਆਟਾ ਗੁੰਨ ਲਿਆ, ਹੈ ਨਾ, ਬੋਕਰ ਮਾਰ ਲਈ ਆ, ਕੋਈ ਪਸ਼ੂਆਂ ਦਾ ਕਰ ਲਿਆ। ਪਰ ਛੋਟੇ ਛੋਟੇ ਕੰਮ ਵੀ ਸਾਰੀ ਦਿਹਾੜੀ ਮੁੱਕਦੇ ਹੀ ਨਹੀਂ। ਕੰਮ ਤਾਂ ਚਲੋ ਵਸਦੇ ਘਰਾਂ 'ਚ ਹੁੰਦੇ ਆ ਅਕਸਰ, ਹੈ ਨਾ। ਕੰਮ ਤਾਂ ਬੰਦੇ ਨੇ ਕਰਨਾ ਹੀ ਹੁੰਦਾ। ਕੰਮ ਤੋਂ ਬਿਨਾਂ ਤਾਂ ਕਿਤੇ ਵੀ ਆਪਾਂ ਜਾ ਵੜੀਏ ਨਹੀਂ ਗੁਜ਼ਾਰਾ ਹੁੰਦਾ। ਮਿਹਨਤ ਨਾਲ ਹੀ ਆ ਸਾਰਾ ਕੁਛ। ਮਿਹਨਤ ਕਰਾਂਗੇ ਤਾਂ ਫੇਰ ਹੀ ਆ। ਅਕਸਰ ਪਹਿਲਾਂ ਵਾਲੀਆਂ ਬੁੜੀਆਂ ਨੂੰ ਐਂ ਹੁੰਦਾ ਸੀਗਾ ਵੀ ਕੋਈ ਬੱਚਿਆਂ ਨੂੰ ਪੜ੍ਹਾਉਣ ਦਾ ਨਹੀਂ ਹੁੰਦਾ ਸੀ, ਕਿਸੇ ਦੀ ਕੋਈ ਵਰਦੀ ਨਹੀਂ ਪ੍ਰੈਸ ਕਰਨ ਦਾ ਸੀ, ਇੰਨਾ ਹੁੰਦਾ ਨਹੀਂ ਸੀ। ਪਰ ਹੁਣ ਥੋੜ੍ਹੇ ਜਿਹੇ ਜਿਹੇ ਕੰਮ ਜ਼ਿਆਦਾ ਵਧੇ ਪਏ ਆ, ਆਹ ਪੋਚਿਆਂ ਪਾਚਿਆਂ ਦੇ ਕੰਮ ਵਧੇ ਪਏ ਆ। ਅਤੇ ਨਹੀਂ ਤਾਂ ਚੱਲ ਪਹਿਲਾਂ ਆਪਦਾ ਕੰਮ ਲੱਗੇ ਆਪਦੇ ਕੰਮ ਲੱਗੇ ਰਹਿਣਾ। ਪਰ ਹੁਣ ਥੋੜ੍ਹਾ ਜਿਹਾ ਬੱਚੇ ਵੀ ਆਪਦੇ 'ਤੇ ਜ਼ਿਆਦਾ ਰੱਖਦੇ ਆ। ਅੱਗੇ ਬੱਚੇ ਵੀ ਕਿੰਨੇ ਹੁੰਦੇ ਸੀ, ਫਿਰ ਵੀ ਬੁੜੀਆਂ ਨੇ ਇੰਨਾ ਨਹੀਂ ਕਰਦੀਆਂ ਸੀ ਸਾਂਭ ਸੰਭਾਲ। ਜੇ ਹੁਣ ਦੇ ਬੱਚਿਆਂ ਵਾਂਗੂ ਸਾਂਭਣੇ ਹੁੰਦੇ ਤਾਂ ਕਿੱਥੇ ਸਾਂਭ ਜਾਂਦੇ। ਅੱਗੇ ਜੋ ਕੁਛ ਬਣਿਆ ਹੁੰਦਾ ਸੀ ਉਹੀ ਬੱਚਿਆਂ ਨੇ ਖਾ ਲੈਣਾ, ਪਰ ਹੁਣ ਨਹੀਂ ਪਸੰਦ ਆਉਂਦਾ ਬੱਚਿਆਂ ਦੇ। ਅੱਡ ਅੱਡ ਸਾਡੇ ਆ ਦੋ ਆ, ਦੋਨਾਂ ਦੀ ਅੱਡ ਅੱਡ ਫਰਮਾਇਸ਼ ਹੁੰਦੀ ਆ। ਇੱਕ ਨੇ ਕੀ ਖਾਣਾ, ਇੱਕ ਨੇ ਕੀ ਖਾਣਾ, ਉਵੇਂ ਅੱਡ ਅੱਡ ਬਣਾ ਕੇ ਦੇਣਾ ਪੈਂਦਾ। ਕਈ ਵਾਰ ਤਾਂ ਅੱਕ ਵੀ ਜਾਈਦਾ। ਚਾ ਚੌਲ ਭਿਉਂਤੇ ਆਪਾਂ, ਆਟਾ ਗੁੰਨਤਾ, ਦੁੱਧ ਕਰਤਾ ਗਰਮ। ਮੀਤ ਕਹਿੰਦੀ ਸੀ ਚੌਲ ਬਣਾਉਣੇ ਆ, ਭਰਾ ਵਾਸਤੇ ਮਿੱਸਾ ਆਟਾ ਗੁੰਨਿਆ ਸੀ ਜਿਹੜਾ ਉਹ ਪਿਆ, ਉਹਨੇ ਉਹ ਖਾਣਾ ਹੋਇਆ ਤਾਂ ਮੈਂ ਉਹਦੀਆਂ ਰੋਟੀਆਂ ਬਣਾ ਦੂੰ, ਮੈਂ ਚੌਲ ਬਣਾ ਦਿੰਦੀ ਹਾਂ। ਅਤੇ ਅੱਜ ਸਵੇਰ ਦੀ ਧੁੰਦ ਨਹੀਂ ਨਿਕਲੀ ਬਿਲਕੁਲ ਵੀ। ਮੀਤ ਖੇਡੀ ਜਾਂਦੀ ਆ, ਮੈਡਮ ਬੱਚਾ ਕੱਲ ਗਈ।
ਕੀ ਅੰਦਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ।
ਸਬਜ਼ੀ ਸੁਬਜੀ ਬਣੀ, ਸਾਰਾ ਕੰਮ ਹੋਇਆ ਪਿਆ,
ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ।
ਬਸ ਰੋਟੀ ਰਹਿੰਦੀ ਹੈ।
ਆਸ਼ਾ ਜ਼ਬਾਨ।
ਸੰਤਨ ਸੁਖ ਪਾਏ ਤੇ ਸੁਖੀ, ਲੋਕ ਤੇਰਾ। ਖੜ ਕੇ ਤੁਮੈ ਸਰਨ ਤਿਆਰੀ, ਆਪ ਹਾਥ ਲਿਓ ਉਬਾਰੀ।